ਜੈਤਸਰੀ ਮਹੱਲਾ ਚੌਥਾ। ਜਿਨ ਹਰ ਹਿਰਦੈ ਨਾਮ ਨਾ ਬਸਿਓ।
ਮਹਾਰਾਜ ਪਰਮੇਸ਼ਰ ਦਾ ਜੇ ਨਾਮ ਨਾ ਹਿਰਦੇ 'ਚ ਵਸੇ ਤੇ ਫਿਰ ਕਿੰਨਾ ਕੁ ਘਾਟਾ ਹੈ। ਤਾਂ ਮਹਾਰਾਜ ਸਾਹਿਬ ਫਰਮਾਉਂਦੇ ਹਨ,
ਜਿਨ ਹਰ ਹਿਰਦੈ ਨਾਮ ਨਾ ਬਸਿਓ,
ਹੇ ਭਾਈ, ਜਿਨ੍ਹਾਂ ਦੇ ਹਰੀ ਅਕਾਲ ਪੁਰਖ ਦਾ ਨਾਮ ਹਿਰਦੇ ਵਿੱਚ ਨਹੀਂ ਵਸਿਆ ਹੈ,
ਤਿਨ ਮਾਤ ਕੀਜੈ ਹਰ ਬਾਂਝਾ।
ਉਹਨਾਂ ਦੀ ਮਾਤਾ ਜਿਹੜੀ ਹੈ ਉਹ ਬੰਝਿਆ ਹੀ ਰਵੇ ਤਾਂ ਚੰਗਾ ਹੈ, ਪੁੱਤਰ ਨਾ ਪੈਦਾ ਕਰਨ ਵਾਲੀ ਹੋਵੇ, ਕਿਉਂਕਿ ਪੁੱਤਰ ਜਿਹੜੇ ਪੈਦਾ ਕੀਤੇ ਉਹ ਸਾਗਤ ਪੈਦਾ ਹੋਣਗੇ ਅਤੇ ਸਾਗਤ ਹੋ ਕੇ ਦੁਨੀਆ ਨੂੰ ਵਿਗਾੜਨਗੇ, ਆਪਦਾ ਜੀਵਨ ਭ੍ਰਿਸ਼ਟ ਕਰਨਗੇ। ਇਸ ਕਰਕੇ ਮਾਤਾ ਬੰਝਿਆ ਹੀ ਰਹਿ ਜਾਵੇ, ਨਾ ਜਮਾਉਣ ਵਾਲੀ ਰਹਿ ਜਾਵੇ ਤਾਂ ਹੀ ਚੰਗਾ ਹੈ ਹੀ ਜੀ।
ਤਿਨ ਸੁੰਨੀ ਦੇਹ ਫਿਰਹਿ ਬਿਨ ਨਾਵੈ,
ਉਹ ਜੀ ਮਾਤਾ ਦਾ ਕੀ ਕਸੂਰ ਹੈ ਜੇ ਕਹੋ ਤਾਂ ਮਹਾਰਾਜ ਕਹਿੰਦੇ ਜਿਹੜੇ ਨਾਮ ਤੋਂ ਬਿਨਾਂ ਪੁਰਖ ਹੈ, ਉਹਨੇ ਦੇਹ ਭਜਨ ਤੋਂ ਬਿਨਾਂ, ਪ੍ਰੇਮ ਤੋਂ ਬਿਨਾਂ, ਗਿਆਨ ਤੋਂ ਬਿਨਾਂ ਸੁੰਨੀ ਖਾਲੀ ਤੁਰੀ ਫਿਰਦੀ ਹੈ।
ਓਏ ਖਪ ਖਪ ਮੋਏ ਕਰਾਂਝਾ।
ਉਹ ਤਾਂ ਭਾਈ ਖਪ ਖਪ ਕੇ ਐਂ ਮਰ ਰਹੇ ਜਿਵੇਂ ਕਰਾਂਝਾ ਨਾ ਕਰੰਜੂਏ ਦਾ ਬੂਟਾ ਹੁੰਦਾ ਮੀਜ ਕੇ ਦਾ, ਉਹਦੇ ਜੇ ਸੱਪ ਜਾ ਵੜੇ ਉਹ ਨਿਰੇ ਕੰਡੇ ਹੀ ਕੰਡੇ ਹੁੰਦੇ ਹੈ। ਉਹਦੇ ਵਿੱਚ ਉਹ ਜਦੋਂ ਚੱਲਦਾ ਹੈ ਵਿੱਚ ਕੰਡੇ ਸਾਰੇ ਸਰੀਰ 'ਚ ਖੁੱਭ ਜਾਂਦੇ, ਵਿੱਚੇ ਹੀ ਮਰ ਜਾਂਦਾ ਹੈ। ਇਸੇ ਪ੍ਰਕਾਰ ਉਹ ਖਪ ਖਪ ਮੂਏ ਕਰਾਂਝਾ, ਉਹ ਕਰਾਂਝਾ ਮੀਜ ਕੇ ਦੇ ਬੂਟੇ ਦੀ ਨਿਆਈ, ਕਰਾਂਝਾ ਨਾ ਕਜੀਆਂ ਵਿੱਚ ਹੀ ਖਪ ਖਪ ਕੇ ਉਹ ਮਰ ਰਹੇ ਹਨ। ਉਹਨਾਂ ਨੂੰ ਈਰਖਾ ਰੂਪੀ ਸੂਲਾਂ ਕੰਡੇ ਚੁੱਭਦੇ ਰਹਿੰਦੇ ਹਨ, ਕਰੰਜੂਏ ਦੇ ਮੀਜਕੇ ਦੇ ਬੂਟੇ ਦੀ ਨਿਆਈ। ਉਹ ਖਪ ਖਪ ਮੂਏ ਕਰਾਂਝਾ, ਕਰਾਂਝਾ ਨਾ ਕੁਰਲਾਉਂਦੇ ਰਹਿੰਦੇ ਹੈ, ਉਹ ਖਪ ਖਪ ਕੇ ਮਰਦੇ ਰਹਿੰਦੇ ਹਨ। ਬਹੁਤੇ ਕਜੀਏ ਤੇ ਟੰਟੇ ਉਹਨਾਂ ਦੇ ਗਲ ਪਏ ਰਹਿੰਦੇ ਹਨ।
ਮੇਰੇ ਮਨ ਜਪ ਰਾਮ ਨਾਮ ਹਰ ਮਾਝਾ।
ਹੇ ਮੇਰੇ ਪਿਆਰੇ ਮਨਾ, ਹਰੀ ਅਕਾਲ ਪੁਰਖ ਰਾਮ ਦਾ ਨਾਮ ਜਪ, ਜੋ ਹਰੀ ਕਿੱਥੇ ਹੈ? ਮਾਝਾ ਸਾਰਿਆਂ ਦੇ ਵਿਚਕਾਰ ਹੈ, ਸਾਰਿਆਂ ਦੇ ਹਿਰਦਿਆਂ ਦੇ ਵਿੱਚ ਹੈ।
ਹਰ ਹਰ ਕਿਰਪਾਲ ਕਿਰਪਾ ਪ੍ਰਭ ਧਾਰੀ,
ਜਿਨ੍ਹਾਂ ਤੇ ਹਰ ਹਰ ਪਰਮੇਸ਼ਰ ਕਿਰਪਾਲੂ ਪਿੱਛੇ ਵੀ ਜੋ ਕਿਰਪਾ ਕਰਦਾ ਸੀ, ਹੁਣ ਵੀ ਕਿਰਪਾ ਧਾਰੀ ਹੈ ਉਸ ਵਾਹਿਗੁਰੂ ਨੇ।
ਗੁਰ ਗਿਆਨ ਦਿਓ ਮਨ ਸਮਝਾ।
ਉਹਨਾਂ ਨੂੰ ਸਤਿਗੁਰਾਂ ਨੇ ਅਪਰੋਖ ਗਿਆਨ ਬਖਸ਼ਿਆ ਹੈ ਅਤੇ ਮਨ ਸਮਝ ਗਿਆ ਉਹਨਾਂ ਗੁਰਮੁਖਾਂ ਦਾ।
ਰਹਾਉ। ਹਰ ਕੀਰਤ ਕਲ ਯੁਗ ਪਦ ਊਤਮ,
ਪਿਛਲੇ ਯੁੱਗਾਂ 'ਚ ਭਾਵੇਂ ਉੱਤਮ ਪਦਵੀ ਯੋਗ ਸੀ ਸਤਯੁਗ, ਤ੍ਰੇਤੇ ਜੱਗ ਸੀ, ਦੁਆਪਰ 'ਚ ਪੂਜਾ ਸੀ, ਪਰ ਕਲਯੁਗ ਦੇ ਵਿੱਚ ਤਾਂ ਵਾਹਿਗੁਰੂ ਦਾ ਜਿਹੜਾ Kirtan ਜਸ ਗਾਉਣਾ ਹੈ, ਇਹ ਉੱਤਮ ਪਦਵੀ ਦੇ ਦੇਣ ਵਾਲਾ, ਮੁਕਤੀ ਦੇ ਦੇਣ ਵਾਲਾ ਹੈ।
ਹਰ ਪਾਈਐ ਸਤਿਗੁਰ ਮਾਝਾ।
ਇਹ ਮਹਾਰਾਜ ਦਾ ਜਿਹੜਾ ਜਸ ਹੈ, ਸਤਿਗੁਰਾਂ ਦੇ ਮਾਝਾ ਨਾਮ ਪਾਸੋਂ, ਸਤਿਗੁਰਾਂ ਦੀ ਸੰਗਤ ਵਿੱਚੋਂ ਪਾਇਆ ਜਾ ਸਕਦਾ, ਹੋਰ ਨਹੀਂ ਕਿਤੋਂ ਮਿਲਦਾ।
ਹਉ ਬਲਿਹਾਰੀ ਸਤਿਗੁਰ ਆਪਣੇ,
ਅਸੀਂ ਤਾਂ ਬਲਿਹਾਰ ਜਾਂਦੇ ਹਾਂ ਆਪਣੇ ਸਤਿਗੁਰੂ ਨਾਨਕ ਦੇਵ ਜੀ ਤੋਂ, ਗੁਰੂ ਅੰਗਦ ਸਾਹਿਬ ਤੋਂ, ਸ੍ਰੀ ਗੁਰੂ ਅਮਰਦਾਸ ਸਾਹਿਬ ਜਗਤ ਜੋਤ ਤੋਂ।
ਜਿਨ ਗੁਪਤ ਨਾਮ ਪਰਗਾਝਾ।
ਜਿਹੜਾ ਚੌਹਾਂ ਯੁੱਗਾਂ 'ਚ ਵਾਹਿਗੁਰੂ ਮੰਤਰ ਗੁਪਤ ਸੀ, ਇਹਨੂੰ ਗੁਰੂ ਨਾਨਕ ਰੂਪ ਹੋ ਕੇ ਪ੍ਰਗਟ ਕਰ ਦਿੱਤਾ ਸੱਚੇ ਪਾਤਸ਼ਾਹ ਨੇ। ਅੱਗੇ ਬਾਵੇ ਤੋਂ ਵਾਸੁਦੇਵ ਜਪਦੇ ਸੀ, ਹਾਹੇ ਤੋਂ ਹਰ ਹਰ ਜਪਦੇ ਸੀ, ਗੋਬਿੰਦ ਗੱਗੇ ਤੋਂ ਗੋਬਿੰਦ ਜਪਦੇ ਸੀ, ਰਾਰੇ ਤੋਂ ਰਾਮ ਰਾਮ ਜਪਦੇ ਸੀ। ਵਾਹਿਗੁਰੂ ਮੰਤਰ ਗੁਪਤ ਸੀ, ਇਸ ਨੂੰ ਪ੍ਰਗਟ ਕਰਤਾ ਗੁਰੂ ਨਾਨਕ ਰੂਪ ਧਾਰ ਕੇ। ਜਦੋਂ ਅਜੇ ਦੁਨੀਆ ਨਹੀਂ ਸੀ ਰਚੀ, ਉਦੋਂ ਛੱਤੀ ਯੁੱਗ ਵਿੱਚ ਵਾਹਿਗੁਰੂ ਮੰਤਰ ਬਣਾਇਆ ਸੀ। ਨੌ ਨੌ ਯੁੱਗ ਵਿੱਚ ਵਾਵੇ ਦਾ ਜਾਪ ਕੀਤਾ ਸੀ, ਨੌ ਯੁੱਗ ਵਿੱਚ ਮਹਾਰਾਜ ਜੀ ਨੇ ਹਾਹੇ ਦਾ ਜਾਪ ਕੀਤਾ ਸੀ, ਨੌ ਯੁੱਗ ਵਿੱਚ ਗੱਗੇ ਦਾ ਜਾਪ ਕੀਤਾ ਸੀ, ਨੌ ਯੁੱਗ ਵਿੱਚ ਰਾਰੇ ਦਾ ਜਾਪ ਕੀਤਾ ਸੀ। ਉਹਨਾਂ ਚੌਹਾਂ ਅੱਖਰਾਂ ਤੋਂ ਚਾਰ ਨਾਮ ਚੌਹਾਂ ਯੁੱਗਾਂ ਦੇ ਮੰਤਰ ਬਣੇ ਸੀ। ਸੋ ਵਾਹਿਗੁਰੂ ਮੰਤਰ ਗੁਪਤ ਹੀ ਸੀ। ਸੋ ਇਸ ਪ੍ਰਕਾਰ ਚਾਰੇ ਜਾਗੇ ਚੌਂ ਜੁਗੀ ਪੰਚੈਨ ਆਪੇ ਹੋਆ। ਇਹ ਪੰਜਵਾਂ ਵਾਹਿਗੁਰੂ ਮੰਤਰ ਆਪ ਗੁਰੂ ਨਾਨਕ ਰੂਪ ਹੋ ਧਾਰ ਕੇ ਦਿੱਤਾ ਹੈ, ਬਖਸ਼ਿਆ ਇਸ ਪ੍ਰਕਾਰ।
ਜਿਨ ਗੁਪਤ ਨਾਮ ਪਰਗਾਝਾ।
ਇਹ ਗੁਪਤ ਸੀ ਚੌਹਾਂ ਵੇਦਾਂ 'ਚ, ਛੇਆਂ ਸ਼ਾਸਤਰਾਂ 'ਚ, ਅਠਾਰਾਂ ਸ਼ਾ ਪੁਰਾਣਾਂ ਵਿੱਚ, ਸਤਾਈ ਸਿਮਰਤੀਆਂ 'ਚ ਗੁਪਤ ਸੀ ਨਾਮ। ਸਤਿਗੁਰੂ ਨਾਨਕ ਦੇਵ ਜੀ ਨੇ ਪ੍ਰਗਟ ਕੀਤਾ ਹੈ, ਬਖਸ਼ਿਸ਼ ਕੀਤੀ ਹੈ। ਇਹ ਗੁਰਮੰਤਰ ਨਾਮ ਹੈ ਜਿਹੜਾ ਵਾਹਿਗੁਰੂ ਗੁਰਮੰਤਰ ਹੈ, ਜਪ ਹਉਮੈ ਖੋਈ। ਭਾਈ ਗੁਰਦਾਸ ਜੀ ਨੇ ਲਿਖਿਆ ਵੇਦ ਕਤੇਬ ਅਗੋਚਰਾ, ਵੇਦਾਂ ਤੇ ਕਤੇਬਾਂ ਕਰਕੇ ਵੀ ਅਗੋਚਰ ਸੀ। ਵਾਹਿਗੁਰੂ ਗੁਰ ਸ਼ਬਦ ਸੁਣਾਇਆ। ਇਸ ਪ੍ਰਕਾਰ ਗੁਪਤ ਨਾਮ ਮਹਾਰਾਜ ਜੀ ਨੂੰ ਪ੍ਰਗਟ ਕਰ ਦਿੱਤਾ ਹੈ, ਬਖਸ਼ਿਸ਼ ਕੀਤੀ ਹੈ, ਜਿਹੜਾ ਆਪ ਹੀ ਉਚਾਰਨ ਕੀਤਾ ਸੀ। ਛੱਤੀ ਯੁੱਗ ਵਿੱਚ ਅੰਤਰਜਾਮੀ ਨੇ ਜੋ ਮਾਇਆ ਸਰੂਪ ਹੋਏ ਹੈ ਤੇ ਆਪ ਹੀ ਗੁਰੂ ਰੂਪ ਹੋ ਕੇ ਉਹ ਮੰਤਰ ਦੀ ਬਖਸ਼ਿਸ਼ ਕੀਤੀ ਹੈ। ਇਹ ਚੌਹਾਂ ਯੁੱਗਾਂ ਦੇ ਜੀਆਂ ਨੂੰ ਨਿਬੇੜਾ ਕਰਨ ਵਾਸਤੇ, ਮੇਲਣ ਵਾਸਤੇ ਇਹ ਗੁਪਤ ਨਾਮ ਸਾਰਿਆਂ ਦੇ ਅੰਦਰ ਹੀ ਹੈ। ਉਸ ਨਾਮ ਨੂੰ ਗੁਰਸਿੱਖੀ ਦਾ ਦਾਨ ਦੇ ਕੇ ਪ੍ਰਗਟ ਕਰ ਦਿੱਤਾ ਸੱਚੇ ਪਾਤਸ਼ਾਹ ਨੇ। ਹੈ ਸਾਰਿਆਂ ਦੇ ਅੰਦਰ ਜਪਾ ਜਾਪ ਹੁੰਦਾ, ਪਰ ਗੁਪਤ ਰਹਿੰਦਾ ਹੈ, ਪ੍ਰਗਟ ਨਹੀਂ ਹੁੰਦਾ ਹੈ।
ਦਰਸ਼ਨ ਸਾਧ
ਸੋ ਸਤਿਗੁਰਾਂ ਨੇ ਕਿਰਪਾ ਕਰਕੇ ਪ੍ਰਗਟ ਕਰ ਦਿੱਤਾ। ਜਦੋਂ ਚਿੱਤ ਦੀ ਬਿਰਤੀ ਇਕਾਗਰ ਹੋਈ, ਉਦੋਂ ਰੋਮ ਰੋਮ ਵਿੱਚ ਉਹ ਪਰਮੇਸ਼ਰ ਦਾ Simran ਚਿੰਤਨ ਹੋਣ ਲੱਗ ਗਿਆ।
ਦਰਸ਼ਨ ਸਾਧ ਮਿਲਿਓ ਵਡ ਭਾਗੀ,
ਉੱਤਮ ਭਾਗਾਂ ਵਾਲਿਆਂ ਨੂੰ ਸੰਤਾਂ ਦਾ ਦਰਸ਼ਨ ਸਾਧ ਸ੍ਰੇਸ਼ਟ ਪੁਰਖਾਂ ਦਾ ਮਿਲਿਆ ਹੈ।
ਸਭ ਕਿਲਵਿਖ ਗਏ ਗਵਾਜਾ।
ਉਹਨਾਂ ਦੇ ਸਾਰੇ ਜਿਹੜੇ ਪਾਪ ਸੀ ਨਾ, ਗਵਾਜਾ ਗਵਾ ਰਹੇ ਵਾਹਿਗੁਰੂ ਵੱਲੋਂ, ਪਰਮਾਰਥ ਵੱਲੋਂ, ਜਿਹੜੇ ਜੀਵਨ ਨੂੰ ਗਵਾ ਰਹੇ ਸੀ, ਉਹ ਸਾਰੇ ਪਾਪ ਉਹਨਾਂ ਦੇ ਚਲੇ ਗਏ। ਸਾਰੇ ਪਾਪ ਗਏ, ਗਵਾਜਾ ਗਏ ਗਵਾਤੇ ਉਹਨਾਂ ਦੇ, ਆਪ ਦੇ ਵੀ ਚਲੇ ਗਏ ਸਾਰੇ ਪਾਪ। ਹੋਰ ਜਿਹੜੇ ਉਹਨਾਂ ਸੰਗਤ ਕਰਦੇ ਉਹਨਾਂ ਦੇ ਵੀ ਗਵਾਜਾ ਗਵਾ ਦਿੰਦੇ ਆ ਪਾਪ।
ਸਤਿਗੁਰ ਸਾਹੁ ਪਾਇਆ ਵੱਡ ਦਾਣਾ।
ਸਤਿਗੁਰੂ ਸੱਚੇ ਪਾਤਸ਼ਾਹ ਸ਼ਾਹ ਸ਼ਾਹੂਕਾਰ ਹੈ, ਬੜੇ ਸਤਿਗੁਰ ਸੱਚਾ ਸਾਹ ਹੈ। ਸੋ ਮਹਾਰਾਜ ਸੱਚੇ ਪਾਤਸ਼ਾਹ ਜੀ ਬੜੇ ਦਨਾ ਹਨ, ਬੜੇ ਦਾਤੇ ਹਨ, ਪਾਉਣਾ ਕੀਤੇ ਹਨ ਅੰਤਰਯਾਮੀ।
ਹਰ ਕੀਏ ਬਹੁ ਗੁਣ ਸਾਂਝਾ।
ਹਰੀ ਦੇ ਗੁਣਾਂ ਦੀ ਬਹੁਤਿਆਂ ਦੀ ਸਾਂਝ ਕੀਤੀ ਹੈ। ਤਨ ਮਨ ਧਨ ਦੇ ਕੇ ਅੰਮ੍ਰਿਤ ਨਾਮ ਦੀ ਦਾਤ, ਪ੍ਰੇਮ, ਗਿਆਨ ਇਹ ਸਤਿਗੁਰਾਂ ਦੇ ਪਾਸੋਂ ਪ੍ਰਾਪਤ ਕੀਤੇ ਹੈ। ਇਸ ਪ੍ਰਕਾਰ ਸਾਂਝ ਕੀਤੀ ਹੈ।
ਜਿਨ ਕੋ
ਸਾਂਝੀ ਵਾਲ ਮਾਰਨ ਬਣਾ ਲਏ ਆਪਦੇ, ਸਭੇ ਸਾਂਝੀ ਬਾਲ ਸਦਾਇਨ, ਕੋਈ ਨਾ ਦਿਸੇ ਬਾਹਰਾ ਜੀਓ।
ਜਿਨ ਕੋ ਕਿਰਪਾ ਕਰੀ ਜਗ ਜੀਵਨ।
ਜਿਨ੍ਹਾਂ ਦੇ ਤੇ ਇਹ ਜਗਤ ਜੀਵਨ ਪਰਮੇਸ਼ਰ ਆਪ ਨੇ ਕਿਰਪਾ ਦ੍ਰਿਸ਼ਟੀ ਕੀਤੀ ਹੈ,
ਹਰ ਉਰ ਧਾਰਿਓ ਮਨ ਮਾਝਾ।
ਉਹਨਾਂ ਨੇ ਹਰ ਪਰਮੇਸ਼ਰ ਜੋ ਹੈ ਤਾਂ ਸਾਰਿਆਂ ਦੇ ਮਨ ਦੇ ਮਾਝਾ ਵਿੱਚ, ਪਰ ਦਿਲ 'ਚ ਗੁਰਾਂ ਦੇ ਉਪਦੇਸ਼ ਦੁਆਰਾ ਧਾਰ ਲਿਆ ਹੈ। ਉਹਨਾਂ ਨੂੰ ਮਨ ਸਿਰੋਮਣੀ ਸਾਰਿਆਂ ਦੇ ਅੰਦਰੋਂ ਸੁਖਿਆਤ ਹੋ ਗਿਆ ਮਨ ਦੇ ਵਿੱਚੋਂ ਹੀ।
ਧਰਮ ਰਾਏ ਦਰ ਕਾਗਦ ਫਾਰੇ।
ਉਹਨਾਂ ਦੇ ਜਿਹੜੇ ਧਰਮਰਾਜ ਦੇ ਦਰ ਦੇ ਕਾਗਜ਼ ਸੀ ਨਾ, ਅੰਤਾਕਰਨ ਸੰਸਕਾਰ, ਕਰੋੜਾਂ ਜਨਮਾਂ ਦੇ ਉਕਰੇ ਪਏ ਸਾਰਿਆਂ ਦੇ ਜੀਵਾਂ ਦੇ ਕਰਮ, ਉਹ ਧਰਮਰਾਜ ਦੇ ਕਾਗਜ਼ ਬਣੇ ਸੀ, ਫਰਿਸ਼ਤ ਬਣੀ ਹੋਈ ਸੀ। ਉਹ ਕਾਗਜ਼ ਪਾੜ ਤੇ ਧਰਮਰਾਜ ਦੇ ਪਾਪ ਪੁੰਨ ਜੋ ਬੀਜਦੇ ਸਭ ਧਰਮਰਾਜ ਕੇ ਜਾਹੀ। ਸਕਾਮੀ ਪੁੰਨਾਂ ਵਾਲੇ ਵੀ, ਪਾਪੀ ਵੀ, ਇਹ ਸਾਰੇ ਧਰਮਰਾਜ ਦੇ ਕੋਲੇ ਹਿਸਾਬ ਕਰਨ ਜਾਂਦੇ ਸੀ। ਜਿਵੇਂ ਬਦਾਵੇ ਦਾ ਕਾਗਜ਼ ਗੁਰੂ ਸਾਹਿਬ ਜੀ ਨੇ ਮਹਾਂ ਸਿੰਘ ਦੀ ਬੇਨਤੀ ਕਰਨ ਤੋਂ ਪਾੜ ਦਿੱਤਾ ਸੀ, ਐ ਉਹਨਾਂ ਦੇ ਧਰਮਰਾਜ ਦੇ ਦਰ ਦੇ ਜਿਹੜੇ ਕਾਗਜ਼ ਲਿਜਾਣ ਵਾਲੇ ਸੀ, ਸੰਚਿਤ ਕਰਮ, ਕਿਰੇਮਾਨ ਕਰਮ ਅਤੇ ਪਰਾਲਬਧ ਰੂਪ ਕਰਮਾਂ ਦੇ ਭੋਗ ਕਰਕੇ ਫੇਰ ਵਾਰ-ਵਾਰ ਜੂਨਾਂ ਚ ਆਉਂਦੇ ਸੀ। ਉਹ ਮਹਾਰਾਜ ਸਾਹਿਬ ਜੀ ਨੇ ਲੇਖਾ ਸਮਝ ਲਿਆ, ਸਮਾਪਤ ਹੋ ਗਿਆ ਉਹਨਾਂ ਦਾ ਲੇਖਾ। ਇਉਂ ਕਾਗਜ਼ ਪਾੜ ਦੇ ਧਰਮਰਾਜ ਦੇ ਘਰ ਚ ਲਿਜਾਣ ਵਾਲੇ ਜਿਹੜੇ ਅੰਤःਕਰਨ ਦੇ ਸੰਸਕਾਰ ਰੂਪ ਕਾਗਜ਼ ਸਨ।
ਜਨ ਨਾਨਕ ਲੇਖਾ ਸਮਝਾ।
ਇਹ ਗੁਰੂ ਸਾਹਿਬ ਜੀ ਕਹਿੰਦੇ ਹਿਸਾਬ ਕਿਤਾਬ ਸਮਝ ਲਿਆ ਉਹਨਾਂ ਦਾ, ਪੂਰਾ ਕਰ ਦਿੱਤਾ ਮਹਾਰਾਜ ਨੇ, ਬਖਸ਼ ਦਿੱਤਾ। ਜੁਗ ਵਰਤੇ ਗਵਾਰੇ ਤਾੜੀ ਲਾਈ ਸਿਰਜਣਹਾਰੇ, ਧੁੰਦੂਕਾਰ ਨਿਰਾਲਮ ਬੈਠਾ ਨਾ ਤਾਂ ਧੰਦ ਪਸਾਰਾ ਹੈ। ਉਦੋਂ ਪਰਮੇਸ਼ਰ ਨੇ ਮਾਇਆ ਸਬਲ ਹੋ ਕੇ ਵਾਵੇ ਅੱਖਰ ਦਾ ਜਾਪ ਨੌ ਯੁੱਗਾਂ ਵਿੱਚ ਕੀਤਾ। ਨੌ ਯੁੱਗਾਂ ਦੇ ਵਿੱਚ ਉਸ ਵੇਲੇ ਹਾਹੇ ਅੱਖਰ ਦਾ ਜਾਪ ਕੀਤਾ, ਨੌ ਯੁੱਗਾਂ ਦੇ ਵਿੱਚ ਗੱਗੇ ਅੱਖਰ ਦਾ ਜਾਪ ਕੀਤਾ, ਨੌ ਯੁੱਗਾਂ ਵਿੱਚ ਸਾਧ ਸੰਗਤ ਜੀ ਰਾਰੇ ਅੱਖਰ ਦਾ ਜਾਪ ਕੀਤਾ। ਕਿਉਂ ਵਾਹਿਗੁਰੂ ਮੰਤਰ ਮਹਾਰਾਜ ਸਾਹਿਬ ਨੇ ਉਸ ਵੇਲੇ ਬਣਾਇਆ।
ਮਹਾ ਚਲੋ ਆਇਆ ਬ੍ਰਹਮਾ ਨੂੰ
ਉਹ ਵਾਹਿਗੁਰੂ ਮੰਤਰ ਬਣਾ ਕੇ ਸੋ ਬ੍ਰਹਮਾ ਦੀ ਜਦੋਂ ਉਤਪਤੀ ਹੋਈ, ਨਾਲੀ ਚੋਂ ਕੱਢਿਆ ਬ੍ਰਹਮਾ ਨੂੰ, ਉਸ ਵੇਲੇ ਬ੍ਰਹਮਾ ਨੂੰ ਵਾਵੇ ਅੱਖਰ ਦਾ ਜਾਪ ਦਿੱਤਾ, ਵਾਵੇ ਚੋਂ ਵਾਸਦੇਵ ਦਾ ਜਾਪ ਦਿੱਤਾ।
ਇੱਥੋਂ ਉਹਨੇ ਕਈ ਕਰਨੇ
ਅਤੇ ਫਿਰ ਤ੍ਰੇਤੇ ਵਿੱਚ ਜਦੋਂ ਮਨੂ ਰਾਜਾ ਹੋਇਆ, ਉਸ ਵੇਲੇ ਸਾਧ ਸੰਗਤ ਜੀ
ਵਪਾਰ।
ਇਹੋ ਦੇ ਪ੍ਰਥਾਂ ਵਿਸ਼ਨੂੰ ਦਾ ਮਨੂ ਅਵਤਾਰ ਸੀ ਰਾਜਾ, ਇਸ ਦੇ ਪ੍ਰਥਾਂ ਉਸ ਵੇਲੇ ਹਾਹੇ ਅੱਖਰ ਤੋਂ ਹਰ ਦਾ ਜਾਪ ਦਿੱਤਾ। ਜਦੋਂ ਦੁਆਪਰ ਵਿੱਚ ਵਿਆਸ ਜੀ ਹੋਏ, ਉਹਨਾਂ ਦੇ ਤਾਈਂ ਗੱਗੇ ਅੱਖਰ ਤੋਂ ਗੋਬਿੰਦ ਦਾ ਜਾਪ ਦਿੱਤਾ। ਕਲਯੁਗ ਜਦੋਂ ਸ਼ੰਕਰਾਚਾਰਜ ਹੋਇਆ, ਉਸ ਨੂੰ ਰਾਰੇ ਅੱਖਰ ਤੋਂ ਰਾਮ ਦਾ ਜਾਪ ਦਿੱਤਾ। ਇਉਂ ਇਹ ਚਾਰੇ ਯੁੱਗਾਂ 'ਚ ਚਾਰ ਜਾਪ ਪ੍ਰਗਟ ਹੋਏ। ਇਹ ਵਾਹਿਗੁਰੂ ਮੰਤਰ ਗੁਪਤ ਹੀ ਰਿਹਾ।
ਆਪਣਾ ਨਾਮ ਜਪ
ਫਿਰ ਸਤਿਗੁਰੂ ਨਾਨਕ ਨੇ ਉਧਾਰ ਕਰਕੇ ਇਸ ਪ੍ਰਕਾਰ Guru_Gobind_Singh ਸਾਹਿਬ ਮਹਾਰਾਜ ਲੋਹ ਪ੍ਰਕਾਸ਼ ਲਿਖਿਆ ਹੈ ਕਿ
ਦੁਆਰਾ ਪੂਰੀ ਹੋ
ਸੋ ਮੰਤਰ ਪ੍ਰਭ ਖਾਲਸੇ ਜਿਨ ਵਾਹਿਗੁਰੂ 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 ਸੱਚ ਮੰਤਰ ਅਖਾਇ, ਜੋ ਖੈ ਤੋਂ ਰਹਿ ਤੇ ਤਿੰਨਾਂ ਕਾਲਾਂ ਜਪਣ ਵਾਲਾ, ਇਹ ਵਾਹਿਗੁਰੂ ਮੰਤਰ ਮਹਾਰਾਜ ਸਾਹਿਬ ਨੇ ਕੀਤਾ ਹੈ।
ਇਹ ਪੂਰੀ ਹੋ ਜਾਵੇ, ਅਧੂਰੀ ਨਾ ਪ੍ਰਕਾਰ।
ਗੋਬਿੰਦ ਨਾਮ ਪ੍ਰਗਾਜਾ ਪ੍ਰਗਟ ਕੀਤਾ ਹੈ।
ਰਾਜ
ਇਸੇ ਪ੍ਰਕਾਰ ਸਾਰਿਆਂ ਦੇ ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ ਦੇਹੀ ਨਾ ਇਸ ਕਾ ਵਿਸਰਾਮ, ਇਹਦੇ ਵਿੱਚ ਸਾਰਿਆਂ ਦੇ ਵਿਸਰਾਮ ਹੈ, ਪਰ ਪ੍ਰਗਟ ਨਹੀਂ ਹੁੰਦਾ।
ਗੱਲ ਪੂਰੇ ਹੋ ਜਾਂਦੇ ਹੈ, ਉਹਦੇ ਰਾਜ ਦੀ ਪ੍ਰਾਪਤੀ ਹੋ ਜਾਂਦੀ ਹੈ, ਆਤਮਾ ਦਾ ਆਨੰਦ ਰੂਪੀ ਰਾਜ ਦੀ ਪ੍ਰਾਪਤੀ ਹੁੰਦੀ ਹੈ, ਸਾਰੇ ਸੁੱਖ ਪ੍ਰਾਪਤ ਹੁੰਦੇ
ਸਤਿਗੁਰੂ ਮਹਾਰਾਜ ਸਾਹਿਬ ਨੇ ਕਿਰਪਾ ਕਰਕੇ ਗੁਰੂ ਨਾਮ ਨੂੰ ਪ੍ਰਗਟ ਕੀਤਾ ਹੈ।
ਕਰਮ ਸਾਧ ਵਡ ਭਾਗੀ।
ਨੇ। ਹਰ Kirtan ਜਿਹੜਾ ਸਾਰੇ ਸੁੱਖਾਂ ਦਾ ਰਸ ਹੈ, ਰਾਜ ਦਾ ਜਿਹੜਾ ਸੁੱਖ ਹੈ, ਅਤੇ ਸਾਰੇ ਸੰਕਲਪ ਪੂਰੇ ਹੋਣ ਦਾ ਹੈ, ਸਾਰੀਆਂ ਉਹਦੀਆਂ ਹੈ।
ਸਾਧ ਸਾਧੂਆਂ ਦਾ ਜੀ ਗੁਰਾਂ ਦਾ ਦਰਸ਼ਨ, ਉਹਨਾਂ ਦੇ ਅੰਦਰ ਵੱਡੇ ਭਾਗ ਸਨ, ਵਡਿਆਈ ਦੀ ਇੱਛਾ ਭੱਜ ਗਈ, ਨਿਸ਼ਕਾਮੀਆਂ ਪੁਰਖਾਂ ਨੂੰ ਦਰਸ਼ਨ ਮਿਲਿਆ ਹੈ।
ਜਪ ਨਾਮ
ਜਿਹੜਾ ਮਹਾਰਾਜ ਨਾਮ ਜਪਣਾ ਬੜਾ ਖੁਸ਼ੀਆਂ ਚੜੀਆਂ ਰਹਿੰਦੀਆਂ, ਨਾਮ ਦੇ ਗਾਉਣੇ ਕਰਕੇ, ਦੇ ਗਾਉਣੇ ਕਰਕੇ
ਉਹਨਾਂ ਦੇ ਸਾਰੇ ਜਿਹੜੇ ਪਾਪ ਸੀ ਨਾ, ਜਿਹੜੇ ਜੀਵਨ ਨੂੰ ਗਵਾਉਣ ਵਾਲੇ ਉਹ ਚਲੇ ਗਏ, ਚਲੋ ਪਾਪ ਵੀ ਚਲੇ ਗਏ ਤੇ ਗਵਾਜਾ ਗਏ ਗਵਾਤੇ, ਉਹਨਾਂ ਦੇ
ਜਿਸ ਕੈ ਕਰ ਧੁਰ
ਜਿਨ੍ਹਾਂ ਦੇ ਨੌ ਨਿਸ਼ਾਨ
ਪਾਪ ਚਲੇ ਗਏ, ਚਲੋ ਪਾਪ ਵੀ ਚਲੇ ਗਏ। ਤੇ ਜਿਹੜੇ ਪਾਪੀ ਪੁਰਖ ਸੀ ਉਹਨਾਂ ਦੇ ਤਾਈਂ ਵੀ ਨਰਕ ਆਦਿਕਾਂ ਨੂੰ ਚੁੰਨੀ ਪ੍ਰਾਪਤੀ ਕੀਤੀ, ਨਰਕ ਆਦਿਕ ਉਹਨਾਂ ਦੇ ਗਵਾ ਤੇ ਮੇਸ ਉੱਤੇ ਨਮੋ ਨਰਕ ਨਾਸੇ ਸਵੈਵੰ ਪ੍ਰਕਾਸ਼ੇ।
ਉਹਨਾਂ ਦੇ
ਸਾਰੇ ਜਿੰਨੇ ਕਿਲਵਿਖ ਸੀ ਪਿਛਲੇ ਜਨਮਾਂ ਦੇ, ਇਸ ਜਨਮ ਦੇ, ਉਹ ਸਾਰੇ ਗਏ ਗਵਾਤੇ, ਸਭ ਕਿਲਵਿਖ ਵੀ ਚਲੇ ਗਏ। ਤੇ ਗਵਾਜਾ ਉਹਨਾਂ ਨੂੰ ਜਿਹੜਾ ਨਰਕ 'ਚ ਦੁੱਖ ਭੋਗਣ ਦਾ ਸੀ ਉਹ ਵੀ ਗਵਾਤਾ। ਨਰਕ ਆਦਿਕਾਂ 'ਚ ਪੈ ਕੇ, ਜੂਨਾਂ 'ਚ ਪੈ ਕੇ ਦੁੱਖ ਨਹੀਂ ਭੋਗਦੇ ਹਨ।
ਸਤਿਗੁਰ ਸਾਹੁ ਪਾਇਆ ਵਡ ਦਾਣਾ।
ਸਤਿਗੁਰੂ ਸ਼ਾਹੂਕਾਰ ਹਨ, ਇਹੋ ਜਿਹੇ ਸ਼ਾਹੂਕਾਰ ਹਨ ਮਹਾਰਾਜ ਸਾਹਿਬ, ਬੜੇ ਦਾਣਾ ਦਾਣਾ ਦਾਤੇ ਹਨ ਵੱਡੇ, ਦਾਣਾ ਦਨਾ ਹਨ ਗੁਰੂ ਸਾਹਿਬ। ਘਟ ਘਟ ਕੇ ਅੰਤਰ ਕੀ ਜਾਣਤੇ, ਭਲੇ ਬੁਰੇ ਕੀ ਪੀਰ ਪਛਾਨਤ ਪਾਉਣਾ ਕੀਤੇ, ਜੋ ਸਾਰੇ ਦਿਲਾਂ ਦੀ ਜਾਣਦੇ ਹਨ।
ਹਰ ਕੀਏ ਬਹੁ ਗੁਣ ਸਾਂਝਾ।
ਉਹਨਾਂ ਸਤਿਗੁਰਾਂ ਨਾਲ ਮਿਲ ਕੇ ਹਰੀ ਦੀ ਪ੍ਰਾਪਤੀ ਵਾਲੇ ਜਿਹੜੇ ਸਤ ਸੰਤੋਖ ਦਇਆ ਧਰਮ ਗੁਣ ਸੀ ਅਤੇ ਵਿਰਾਗ ਵਿਵੇਕ ਹਰ ਸੰਤੀ ਮੋਖ ਆਦਿਕ ਸਰਵਣ ਮੰਨਣ ਅਧਿਆਸਨ ਆਦਿਕ, ਇਹ ਬਹੁਤ ਗੁਣਾਂ ਦੀ ਸਾਂਝ ਕੀਤੀ ਗੁਰੂ ਸਾਹਿਬ ਨਾਲ। ਸਭ ਦਾ ਗੁਰੂ ਸਾਹਿਬ ਦੇ ਅੱਗੇ ਭੇਟਾ ਕੀਤੀ ਤੇ ਗੁਰਾਂ ਤੋਂ ਦਾਤਾਂ ਪ੍ਰਾਪਤ ਕੀਤੀਆਂ ਬ੍ਰਹਮ ਗਿਆਨ ਦੀਆਂ।
ਜਿਨ ਕਉ ਕਿਰਪਾ ਕਰੀ ਜਗ ਜੀਵਨ,
ਤਨ ਮਨ ਧਨ ਦੇ ਕੇ ਗੁਣਾਂ ਨੂੰ ਪ੍ਰਾਪਤ ਕੀਤਾ ਗੁਰੂ ਸਾਹਿਬ ਦੇ ਪਾਸੋਂ। ਇਹ ਸਾਂਝ ਪਾਈ ਮਹਾਰਾਜ ਨੇ ਗੁਰਸਿੱਖੀ ਦੀ,
ਜਿਨ ਕਉ ਕਿਰਪਾ ਕਰੀ ਜਗ ਜੀਵਨ।
ਜਿਨ੍ਹਾਂ ਤੇ ਸਾਰੇ ਜਗਤ ਦਾ ਜੀਵਨ ਰੂਪ ਜੋ ਬ੍ਰਹਮ ਹੈ ਉਸ ਨੇ ਕਿਰਪਾ ਦ੍ਰਿਸ਼ਟੀ ਕੀਤੀ ਹੈ।
ਹਰ ਉਰ ਧਾਰਿਓ ਮਨ ਮਾਝਾ।
ਉਹਨਾਂ ਨੇ ਭਾਈ ਮਨ ਦੇ ਮਾਝਾ ਵਿੱਚ ਹਰੀ ਦੇ ਨਾਮ ਨੂੰ ਉਰ ਉਰ ਅੰਦਰ, ਮਨ ਦੇ ਅੰਦਰ ਉਰ ਜੋ ਹਿਰਦੇ ਸਥਾਨ ਦੇ ਵਿੱਚ ਮਨ ਰਹਿਣ ਵਾਲਾ ਹੈ, ਉਸ ਮਨ ਦੇ ਮਾਝਾ ਵਿੱਚ ਹਰੀ ਨੂੰ ਧਾਰ ਲਿਆ। ਜਿਸ ਵੇਲੇ ਹਰੀ ਦੇ ਵਸਾਉਣਾ ਕੀਤਾ ਹਰੀ ਦੇ ਨਾਮ ਨੂੰ, ਉਹ ਮਨ ਦੇ ਵਿੱਚੋਂ ਮਾਝਾ ਪ੍ਰਾਪਤ ਹੋ ਗਿਆ ਪਰਮੇਸ਼ਰ।
ਧਰਮ ਰਾਏ ਦਰ ਕਾਗਦ,
ਹਰ ਉਰ ਧਾਰਿਓ ਹਰੀ ਨੂੰ ਦਿਲ 'ਚ ਵਸਾਇਆ ਤੇ ਮਨ ਵਿੱਚੋਂ ਮਾਝਾ ਪ੍ਰਾਪਤ ਹੋ ਗਿਆ, ਵਿੱਚੋਂ ਮਾਝਾ ਮੈਂ ਵਿੱਚੋਂ ਪ੍ਰਾਪਤ ਹੋ ਗਿਆ ਮਨ ਦੇ।
ਧਰਮ ਰਾਏ ਦਰ ਕਾਗਦ ਫਾਰੇ।
ਸਤਿਗੁਰੂ ਜੀ ਕਹਿੰਦੇ ਫਿਰ ਧਰਮ ਰਾਜਾ ਦੇ ਜਿਹੜੇ ਦਰਵਾਜ਼ੇ ਦੇ ਕਾਗਜ਼ ਸੀ ਨਾ, ਚਿੱਤਰਗੁਪਤ ਸਾਹਿਬ ਲਿਖਤੇ ਲੇਖਾ, ਭਗਤ ਜਨਾਂ ਕੋ ਦ੍ਰਿਸ਼ਟ ਨ ਪੇਖਾ, ਉਹਦੇ ਦਰ 'ਚ ਪਹੁੰਚਾਉਣ ਵਾਲੇ ਪੁੰਨ ਪਾਪ ਜੋ ਵੀਜੇ ਸਭ ਧਰਮ ਰਾਜ ਕੇ ਜਾਹੀ। ਸਕਾਮ ਕਰਮੀਆਂ ਨੂੰ ਵੀ ਧਰਮ ਰਾਜੇ ਦੇ ਜਾਣਾ ਪੈਂਦਾ, ਲਿਖਿਤ ਕਰਮਾਂ ਵਾਲਿਆਂ ਨੂੰ ਵੀ ਜਾਣਾ ਪੈਂਦਾ। ਹੁਣ ਧਰਮ ਰਾਜਾ ਦੇ ਦਰ ਦੇ ਜਿਹੜੇ ਕਾਗਜ਼ ਸੀ ਨਾ, ਉਹ ਸਾਰੇ ਪਾੜ ਦਿੱਤੇ। ਜਿਹਦਾ ਕਾਗਜ਼ ਪਾੜ ਜੇ ਉਹਦੇ ਵਾਸਤੇ ਫਿਰ ਮੁਕੱਦਮਾ ਨਹੀਂ ਕੋਈ ਹੁੰਦਾ। ਇਸੇ ਪ੍ਰਕਾਰ ਅੰਤःਕਰਨ ਜਿਹੜਾ ਸੀ, ਜਿੰਨੇ ਜਨਮ ਤੋਂ ਲਾ ਕੇ ਕਰਮ ਕੀਤੇ ਹੈ, ਜੋ ਸੁਰਤ ਸੰਭਾਲੀ ਹੈ, ਉਹ ਜੇ ਕਦੇ ਨਿਗਾਹ ਮਾਰ ਕੇ ਵੇਖੀਏ ਸਾਰੇ ਅੰਦਰ ਉਕਰੇ ਪਏ, ਜੋ ਜੋ ਕੀਤੇ ਆ ਬੱਚੇ ਪੁਣੇ 'ਚ, ਜਵਾਨੀ 'ਚ, ਢਲਦੀ ਜਵਾਨੀ 'ਚ, ਉਹ ਧਰਮਰਾਜ ਦੇ ਕਾਗਜ਼ ਹੈ ਜਿਹੜੇ ਅੰਤःਕਰਨ ਦੇ ਸੰਸਕਾਰ ਹੈ। ਉਹ ਗੁਰੂ ਸਾਹਿਬ ਜੀ ਨੇ ਅੰਮ੍ਰਿਤ ਨਾਮ ਦਾ ਉੱਤੇ ਪਾ ਕਰਕੇ ਜਿਵੇਂ ਬਦਾਵੇ ਦਾ ਕਾਗਜ਼ ਪਾੜਤਾ ਸੀ, ਐਂ ਧਰਮਰਾਜ ਦੇ ਘਰ 'ਚ ਪਹੁੰਚਾਉਣ ਵਾਲੇ ਅੰਤःਕਰਨ ਦੇ ਸੰਸਕਾਰ ਰੂਪੀ ਕਾਗਜ਼ ਪਾੜ ਦਿੱਤੇ।
ਜਨ ਨਾਨਕ ਲੇਖਾ ਸਮਝੈ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਇਸ ਪ੍ਰਕਾਰ ਲੇਖਾ ਬ੍ਰਹਮ ਗਿਆਨ ਦਾ ਸਮਝਾ ਦਿੱਤਾ ਗੁਰਾਂ ਨੇ, ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ।